ਤਾਂ ਇਸ ਵੇਲੇ ਤਸਵੀਰ ਤੁਹਾਡੇ ਨਾਲ ਅਸੀਂ ਅੰਮ੍ਰਿਤਸਰ ਦੇ ਮਜੀਠਾ ਰੋਡ ਦੇ ਐਲਗਨ ਹਸਪੀਟਲ ਦੀ ਸਾਂਝੀ ਕਰਦੇ ਪਏ ਹਾਂ, ਜਿੱਥੇ ਕਿ ਸਵੇਰ ਤੋਂ ਹੀ ਮੈਡੀਕਲ ਕੈਂਪ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਡਾਕਟਰਾਂ ਦੇ ਵੱਲੋਂ ਲਗਾਤਾਰ ਵੱਖ-ਵੱਖ ਮਰੀਜ਼ਾਂ ਨੂੰ ਦੇਖਿਆ ਜਾ ਰਿਹਾ। ਤਾਂ ਹੁਣ ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ ਪਹੁੰਚੇ ਨੇ, ਤਾਂ ਉਹਨਾਂ ਦੇ ਵੱਲੋਂ ਜਿਹੜੇ ਵੱਖ-ਵੱਖ ਡਾਕਟਰਾਂ ਦੇ ਵੱਲੋਂ ਸਵੇਰ ਤੋਂ ਹੀ ਮਰੀਜ਼ਾਂ ਨੂੰ ਦੇਖਿਆ ਜਾ ਰਿਹਾ, ਤਾਂ ਉਹਨਾਂ ਨੂੰ jagbani ਪੰਜਾਬ ਕੇਸਰੀ ਦੇ ਸਰਟੀਫਿਕੇਟ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਤਾਂ ਉਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ jagbani ਪੰਜਾਬ ਕੇਸਰੀ ਟੀਮ ਵੀ ਇੱਥੇ ਪਹੁੰਚੀ ਹੋਈ ਹੈ। ਤਾਂ ਉੱਥੇ ਹੀ ਸਵੇਰ ਤੋਂ ਹੀ ਜਿਹੜੇ ਵੱਖ-ਵੱਖ ਡਾਕਟਰਾਂ ਦੇ ਵੱਲੋਂ ਵੱਖ-ਵੱਖ ਮਰੀਜ਼ਾਂ ਨੂੰ ਦੇਖਿਆ ਜਾ ਰਿਹਾ, ਤਾਂ ਉਹਨਾਂ ਦੇ ਵੱਲੋਂ ਪੰਜਾਬ ਕੇਸਰੀ ਦੇ ਜਿਹੜੇ ਸਰਟੀਫਿਕੇਟ ਨੇ ਉਹਨਾਂ ਡਾਕਟਰਾਂ ਨੂੰ ਦਿੱਤੇ ਜਾ ਰਹੇ, ਜਿਸ ਦੀ ਲਾਈਵ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਦੇ ਵੱਲੋਂ ਵੀ ਜਿਹੜੀਆਂ ਮਹਿਲਾਵਾਂ ਆ ਰਹੀਆਂ ਨੇ, ਤਾਂ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਜਾ ਰਿਹਾ, ਤਾਂ ਨਾਲ ਦੇ ਨਾਲ ਜਿਹੜਾ ਫ੍ਰੀ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਲਾਈਵ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿ ਜਿਹੜੇ ਡਾਕਟਰਾਂ ਦੀ ਟੀਮ ਹੈ, ਤਾਂ ਉਹਨਾਂ ਨੂੰ ਸਰਟੀਫਿਕੇਟ ਦੇ ਕੇ ਜਿਹੜਾ ਸਨਮਾਨਿਤ ਉਹ ਕੀਤਾ ਜਾ ਰਿਹਾ। ਤਾਂ ਲਗਾਤਾਰ ਵੱਖ-ਵੱਖ ਜਿਹੜੇ ਡਾਕਟਰ ਨੇ ਉਹਨਾਂ ਦੇ ਕੋਲੋਂ ਵੱਖ-ਵੱਖ ਸਵੇਰ ਤੋਂ ਹੀ ਮਰੀਜ਼ ਜਿਹੜੇ ਪਹੁੰਚਦੇ ਪਏ ਨੇ, ਤਾਂ ਉਹਨਾਂ ਦਾ ਚੈੱਕਅਪ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ, ਤਾਂ ਨਾਲ ਦੇ ਨਾਲ ਜਿਹੜੀਆਂ ਦਵਾਈਆਂ ਵੀ ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ ਲਾਈਵ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ jagbani ਪੰਜਾਬ ਕੇਸਰੀ ਪੇਜ ਦੇ ਉੱਪਰ। ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਹਸਪੀਟਲਾਂ ਦੇ ਵਿੱਚ ਲਗਾਤਾਰ ਕੈਂਪ ਲਗਾਏ ਜਾ ਰਹੇ ਨੇ। ਤਾਂ ਅੱਜ ਐਲਗਨ ਹਸਪੀਟਲ ਦੇ ਵਿੱਚ ਕੈਂਪ ਲਗਾਇਆ, ਤਾਂ ਅਸੀਂ ਗੱਲਬਾਤ ਵੀ ਜ਼ਰੂਰ ਉਹਨਾਂ ਦੇ ਨਾਲ ਕਰਾਂਗੇ, ਕਿਉਂਕਿ ਅੱਜ ਉਹ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ ਸ੍ਰੀਮਤੀ ਸਵਦੇਸ਼ ਚੋਪੜਾ ਜੀ ਨੂੰ ਫੁੱਲਾਂ ਦੇ ਨਾਲ ਜਿਹੜੀ ਸ਼ਰਧਾਂਜਲੀ ਆ ਉਹ ਦਿੱਤੀ ਗਈ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਗੱਲਬਾਤ ਵੀ ਕਰਦੇ ਹਾਂ, ਜਤਿੰਦਰ ਸਿੰਘ ਮੋਤੀ ਭਾਟੀਆ ਹੁਣੀ ਇੱਥੇ ਪਹੁੰਚੇ ਨੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਜਿਹੜੀ ਡਾਕਟਰਾਂ ਦੀ ਟੀਮ ਇੱਥੇ ਆਈ ਹੈ, ਤਾਂ ਉਹਨਾਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਜੀ?
ਅੱਜ ਦੇਖੋ, ਐ- ਐਲਗੋਨ ਐਲਗੋਂ ਹਸਪੀਟਲ ਦੇ ਵਿੱਚ, ਜਿਹੜਾ ਸਾਡੇ ਮਜੀਠਾ ਰੋਡ ਅੰਮ੍ਰਿਤਸਰ ਵਿੱਚ ਹੈ, ਇਹਦੇ ਵਿੱਚ ਡਾਕਟਰ ਰਾਮਪਾਲ ਜੀ ਜਿਹੜੇ ਨੇ, ਜਿਨ੍ਹਾਂ ਦਾ ਫਾਦਰ ਸਾਹਿਬ ਵੀ ਸੇਵਾ ਕਰਦੇ ਰਹੇ ਇਸ ਮੈਡੀਕਲ ਖਿੱਤੇ ਦੇ ਵਿੱਚ, ਅੱਜ ਸਾਡੇ ਪੂਜਨੀਕ ਸਵਦੇਸ਼ ਚੋਪੜਾ ਜੀ ਦੀ ਦਸਵੀਂ ਬਰਸੀ ਦੇ ਉੱਤੇ ਜਿਹੜਾ ਚੋਪੜਾ ਪਰਿਵਾਰ ਇੱਕ ਹਿੰਦੁਸਤਾਨ ਦੇ ਵਿੱਚ ਮੀਡੀਆ ਦੇ ਵਿੱਚ ਖਾਸ ਦੇਣ ਹੈ ਜਿਨ੍ਹਾਂ ਦੀ, ਉਸ ਪਰਿਵਾਰ ਦੇ ਸਵਦੇਸ਼ ਚੋਪੜਾ ਜੀ ਮਰਹੂਮ, ਜਿਨ੍ਹਾਂ ਦੀ ਅੱਜ ਦਸਵੀਂ ਬਰਸੀ ਦੇ ਉੱਤੇ ਇਹ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ। ਔਰ ਅਲਗੋਂ ਹਸਪੀਟਲ ਦੇ ਵਿੱਚ ਡਾਕਟਰ ਰਾਮਪਾਲ ਜੀ ਵੱਲੋਂ, ਇਹਨਾਂ ਦੀ ਟੀਮ ਵੱਲੋਂ ਇੱਥੇ ਜਿਹੜਾ ਕਾਫੀ ਪੇਸ਼ੈਂਟ ਮੈਂ ਆਏ ਨੇ, ਮਿਲਿਆ ਵੀ ਆ, ਦੇਖੇ ਵੀ ਨੇ, ਉਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ, ਉਹਨਾਂ ਦਾ ਟ੍ਰੀਟਮੈਂਟ ਵੀ ਕੀਤਾ ਜਾ ਰਿਹਾ, ਉਹਨਾਂ ਨੂੰ ਫ੍ਰੀ ਜਿਹੜੇ ਟੈਸਟ ਵੀ ਕੀਤੇ ਜਾ ਰਹੇ, ਉਹ ਫ੍ਰੀ ਦਵਾਈਆਂ ਵੀ ਵੰਡੀਆਂ ਜਾ ਰਹੀਆਂ। ਇਹ ਸਮਾਜ ਦੇ ਲਈ ਇੱਕ ਚੰਗਾ ਉਪਰਾਲਾ ਜਿਹੜਾ ਮੈਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਵੀ ਡਾਕਟਰ ਸਾਹਿਬ ਨੂੰ ਦੇਣਾ ਔਰ ਇਹਨਾਂ ਆਪਣਾ ਸਵਦੇਸ਼ ਚੋਪੜਾ ਜੀ ਨੂੰ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਜਿਹੜੇ ਨੇ ਭੇਟ ਕੀਤੇ ਨੇ ਔਰ ਕਰਦਾ ਵਾਂ ਆਪਣੀ ਅਕੀਦਤ ਦੇ ਨਾਲ ਜੀ।
ਜੇਕਰ ਅਸੀਂ ਗੱਲ ਕਰੀਏ ਅੱਜ ਦੇ ਦਿਨ ਨੂੰ ਲੈ ਕੇ ਲੋਕਾਂ ਨੂੰ ਤੁਸੀਂ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਬਹੁਤ ਸਾਰੇ ਕੈਂਪ ਹੋਰ ਵੀ ਇਸ ਤਰੀਕੇ ਨਾਲ ਲਗਾਏ ਜਾਣ?
ਬਿਲਕੁਲ ਜੀ, ਜਿਹੜਾ ਸਮਾਜ ਦੇ ਵਿੱਚ ਸਮਾਜ ਲਈ ਜਿਹੜਾ ਹੈਗਾ ਇਹ ਬਹੁਤ ਵਧੀਆ ਉਪਰਾਲਾ ਹੈ ਔਰ ਇਹ ਜਿੰਨਾ ਵੀ ਮੈਕਸੀਮਮ ਹੋ ਸਕਦਾ ਇਹ ਕਰਨਾ ਚਾਹੀਦਾ, ਕਿਉਂਕਿ ਇਹਦੇ ਨਾਲ ਜਿਹੜਾ ਇੱਕ ਤਾਂ ਸਮਾਜ ਦੀ ਮਦਦ ਹੁੰਦੀ ਹੈ ਔਰ ਇੱਕ ਜਿਹੜਾ ਪ੍ਰਮਾਤਮਾ ਵੱਲੋਂ ਜਿਹੜੀ ਇਹ ਉਹ ਸਕੂਨ ਮਿਲਦਾ, ਆਪਣੀ ਰੂਹ ਨੂੰ ਸਕੂਨ ਮਿਲਦਾ। ਜਿਹੜੇ ਅਸੀਂ ਇਹੋ ਜਿਹੇ ਉਪਰਾਲੇ ਕਰਦੇ, ਉਹ ਸਭ ਨੂੰ ਇਹ ਜਿੰਨਾ ਵੀ ਹੋ ਸਕਦਾ, ਜਿੰਨਾ ਕਿਸੇ ਦਾ ਸਮਰੱਥ ਹੈ, ਜਿੰਨੇ ਜੋਗਾ, ਉਹਨੂੰ ਇਹੋ ਜਿਹੇ ਜਿਹੜੇ ਉਪਰਾਲੇ ਕਰਨੇ ਚਾਹੀਦੇ, ਬਹੁਤ ਜ਼ਰੂਰੀ ਹੈ ਜੀ।
ਸਵੇਰ ਤੋਂ ਹੀ ਮੈਡੀਕਲ ਚੈੱਕਅਪ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਹਿਲਾ ਡਾਕਟਰ ਦੇ ਵੱਲੋਂ ਵੀ ਜਿਹੜੀ ਆਪਣੀ ਡਿਊਟੀ ਆ ਉਹ ਨਿਭਾਈ ਜਾ ਰਹੀ ਹੈ। ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਮੈਡਮ, ਪਹਿਲਾਂ ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰੋਸ਼ਨੀ ਆ। ਮੈਂ ਇਸ ਹਸਪੀਟਲ 'ਚ ਐਜ਼ ਏ ਸਟਾਫ ਨਰਸ ਕੰਮ ਕਰਦੀ ਹਾਂ। ਤੋ ਜੋ ਅੱਜ ਮੈਡੀਕਲ ਕੈਂਪ ਲੱਗਾ ਹੈ, ਇਹਦੇ ਵਿੱਚ ਅਸੀਂ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਡੇਢ ਸੌ ਕੁ ਮਰੀਜ਼ ਦੇਖ ਚੁੱਕੇ ਹਾਂ, ਜਿਨ੍ਹਾਂ ਨੂੰ ਬੀ ਪੀ ਦੀ ਪ੍ਰੋਬਲਮ ਅਤੇ ਸਾਹ ਚੜ੍ਹਿਆ ਚੜ੍ਹ ਚੜ੍ਹਦਾ ਹੈ, ਉਹ ਪ੍ਰੋਬਲਮ ਆ ਰਹੀ ਹੈ ਅਤੇ ਕਈਆਂ ਨੂੰ ਸ਼ੂਗਰ ਦੀ ਪ੍ਰੋਬਲਮ ਵੀ ਆਈ ਹੈ।
ਤੇ ਜੇਕਰ ਅਸੀਂ ਗੱਲ ਕਰੀਏ, ਕਿੱਥੋਂ ਕਿੱਥੋਂ ਲੋਕ ਜਿਹੜੇ ਤੁਹਾਡੇ ਕੋਲ ਇੱਥੇ ਪਹੁੰਚਦੇ ਪਏ ਨੇ ਜੀ?
ਮੋਸਟਲੀ ਤਾਂ ਲੋਕਲ ਲੋਕ ਹੀ ਜਿਹੜੇ ਆ ਉਹ ਇੱਥੇ ਪਹੁੰਚਦੇ ਪਏ ਆ ਅਤੇ ਕਾਫ ਕੁ- ਕੁਝ ਲੋਕ ਜਿਹੜੇ ਆ ਦੂਰ ਤੋਂ ਵੀ ਆ ਰਹੇ ਨੇ ਜੋ।
ਤੇ ਜੇਕਰ ਜੇਕਰ ਅਸੀਂ ਗੱਲ ਕਰੀਏ, ਉਹਨਾਂ ਨੂੰ ਫ੍ਰੀ ਜਿਹੜੀ ਮੈਡੀਸਿਨ ਆ ਉਹ ਵੀ ਦਿੱਤੀ ਜਾ ਰਹੀ ਹੈ, ਤਾਂ ਨਾਲ ਦੇ ਨਾਲ ਚੈੱਕਅਪ ਵੀ ਕੀਤਾ ਜਾ ਰਿਹਾ ਜੀ ਅੱਜ?
ਹਾਂਜੀ, ਬਿਲਕੁਲ ਜੀ। ਇਸ ਹਸਪੀਟਲ ਵਿੱਚ ਜਿੰਨੇ ਵੀ ਪੇਸ਼ੈਂਟ ਆਏ ਆ, ਉਹਨਾਂ ਦਾ ਅ, ਪੂਰੀ ਰੀਝ ਨਾਲ ਚੈੱਕਅਪ ਕੀਤਾ ਗਿਆ ਅਤੇ ਉਹਨਾਂ ਨੂੰ ਫ੍ਰੀ ਮੈਡੀਸਨ ਦਿੱਤੀ ਗਈ ਹੈ ਉਹਨਾਂ।
ਤਾਂ ਲੋਕਾਂ ਨੂੰ ਤੁਸੀਂ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਨੂੰ ਲੈ ਕੇ, ਕਿਉਂਕਿ ਕੈਂਪ ਲੱਗਾ ਹੋਇਆ ਅੱਜ?
ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੋ ਵੀ ਫ੍ਰੀ ਕੈਂਪ ਲੱਗਾ ਹੋਇਆ, ਇਹਦੇ ਵਿੱਚ ਆ ਕੇ ਆਪਣੀ ਚੈੱਕਅਪ ਕਰਵਾਓ ਅਤੇ ਇਸ ਕੈਂਪ ਦਾ ਫਾਇਦਾ ਉਠਾਓ।
ਮੇਰਾ ਨਾਮ ਮਨਪ੍ਰੀਤ ਕੌਰ ਹੈ। ਮੈਂ ਐਲਗਨ ਹੋਸਪਿਟਲ ਵਿੱਚ ਲੈਬ ਟੈਕਨੀਸ਼ੀਅਨ ਦੀ ਡਿਊਟੀ ਕਰਦੀ ਹਾਂ ਅਤੇ ਸਾਡੇ ਅੱਜ ਸੁਬਾਹ ਦਾ ਲੱਗਾ ਹੋਇਆ ਕੈਂਪ ਅਤੇ ਅੱਸੀ ਤੋਂ ਸੱਤਰ ਸੈਂਪਲ ਅਸੀਂ ਕਲੈਕਟ ਕਰ ਚੁੱਕੇ ਹਾਂ ਅਤੇ ਰਿਪੋਰਟਸ ਦੇ ਚੁੱਕੇ ਹਾਂ। ਇੱਥੇ ਮੈਡੀਕਲ ਸਭ ਕੁਛ ਫ੍ਰੀ ਹੋ ਰਿਹਾ ਹੈ ਅਤੇ ਮੈਡੀਸਿਨ ਵੀ ਫ੍ਰੀ ਦਿੱਤੀ ਜਾ ਰਹੀ ਹੈ ਅਤੇ ਐਂਡ ਸ਼ੂਗਰ ਵਗੈਰਾ ਵੀ ਫ੍ਰੀ ਚੈੱਕਅਪ ਹੋ ਰਿਹਾ ਹੈ। ਮੈਂ ਤਾਂ ਇਹੀ ਕਹਾਂਗੀ ਕਿ ਐਲਗਨ ਹੋਸਪਿਟਲ, ਇੱਥੋਂ ਦੇ ਡਾਕਟਰ ਵਿਕਾਸ ਰਾਮਪਾਲ ਬਹੁਤ ਵਧੀਆ ਨੇ। ਇੱਥੋਂ ਬਹੁਤ ਵਧੀਆ ਟਰੀਟਮੈਂਟ ਕੀਤਾ ਜਾਂਦਾ ਅਤੇ ਵੱਧ ਤੋਂ ਵੱਧ ਇੱਥੇ ਆਣ ਕੇ ਲੋਕ ਵਿਜ਼ਿਟ ਕਰਨ ਅਤੇ ਆਪਣੇ ਇਲਾਜ, ਆਪਣੇ ਟਰੀਟਮੈਂਟ ਕਰਵਾਉਣ।
ਮੈਨੂੰ ਫੀਵਰ ਦੀ ਦਿੱਕਤ ਸੀ, ਟਾਈਫਾਇਡ ਸੀ।
ਅੱਛਾ ਜੀ, ਤੇ ਡਾਕਟਰ ਨਾਲ ਮੁਲਾਕਾਤ ਹੋਈ ਜੀ ਤੁਹਾਡੀ?
ਹਾਂਜੀ ਹਾਂਜੀ, ਹੋਈ ਆ ਵਿਕਾਸ ਰਾਮਪਾਲ ਸਰ ਨਾਲ ਮੇਰੀ।
ਤੇ ਕੀ ਕਿਹਾ ਗਿਆ ਉਹਨਾਂ ਦੇ ਵੱਲੋਂ?
ਉਹਨਾਂ ਵੱਲੋਂ ਇਹੀ ਕਿ ਮੇਰੇ ਫ੍ਰੀ ਜੋ ਪੈਕੇਜ ਟੈਸਟ ਜੋ ਹੋਏ ਆ ਐਂਡ ਮੈਨੂੰ ਮੈਡੀਸਿਨ ਫ੍ਰੀ ਦਿੱਤੀ ਗਈ ਆ, ਜੋ ਵੀ ਬਹੁਤ ਵਧੀਆ ਲੱਗਿਆ ਮੇਰੇ ਕੇ।
ਬਲੱਡ ਸੈਂਪਲ ਦਿੱਤਾ ਗਿਆ ਤੁਹਾਡੇ?
ਬਲੱਡ ਸੈਂਪਲ ਦਿੱਤਾ ਗਿਆ ਹਾਲੇ ਉਹਨੇ ਜਸਟ ਦਿੱਤਾ। ਹਾਂਜੀ।
ਤੇ ਜੇਕਰ ਅਸੀਂ ਗੱਲ ਕਰੀਏ, ਜੇਕਰ ਹਸਪੀਟਲ ਦੇ ਵਿੱਚ ਹੋਰ ਕਿਤੇ ਜਾ ਕੇ ਤੁਸੀਂ ਟ੍ਰੀਟਮੈਂਟ ਕਰਵਾਉਂਦੇ ਤਾਂ ਕਿੰਨੇ ਪੈਸੇ ਲੱਗਣੇ ਸੀਗੇ?
ਵੱਧ ਤੋਂ ਵੱਧ ਤੁਹਾਨੂੰ ਪਤਾ ਹੀ ਹੈ ਕਿ ਪੰਜ ਤੋਂ ਛੇ ਹਜ਼ਾਰ ਰੁਪਇਆ ਲੱਗ ਜਾਂਦਾ, ਜੋ ਮੈਡੀਸਿਨ, ਜੋ ਟੈਸਟ ਹੁੰਦੇ ਆ ਜੋ। ਹਾਂਜੀ।
ਤਾਂ ਅੱਜ ਤੁਹਾਡਾ ਇੱਥੇ ਫ੍ਰੀ ਕੀਤਾ ਗਿਆ ਜੀ?
ਹਾਂਜੀ ਹਾਂਜੀ, ਜੋ ਵੀ ਸਾਰਾ ਕੁਝ ਮੇਰਾ ਫ੍ਰੀ ਕੀਤਾ ਗਿਆ ਜੀ।
ਲੋਕਾਂ ਨੂੰ ਕੀ ਆਪਣੇ ਵੱਲੋਂ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਸਭ ਤੋਂ ਜੋ ਵੀ ਹੈ ਵੱਧ ਤੋਂ ਵੱਧ ਆ ਕੇ ਇੱਥੇ ਵਿਜ਼ਿਟ ਕਰੋ।
ਵੇਖਿਆ ਕਿ ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੁਕਤੀ ਭਾਟੀਆ ਅੱਜ ਇੱਥੇ ਪਹੁੰਚੇ ਨੇ, ਤਾਂ ਵਿਸ਼ੇਸ਼ ਤੌਰ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਕੈਂਪ ਨੇ ਇਸ ਤਰੀਕੇ ਦੇ ਨਾਲ ਲਗਾਏ ਜਾਣ, ਤਾਂ ਜੋ ਆਮ ਜਨਤਾ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਰਾਹਤ ਆ ਉਹ ਮਿਲ ਸਕੇ। ਕੈਮਰਾਮੈਨ ਸੰਦੀਪ ਦੇ ਨਾਲ jagbani ਦੇ ਲਈ ਸਾਹਿਲ, ਅੰਮ੍ਰਿਤਸਰ।